ਇਸ ਟਾਈਮ ਅਸੀਂ ਜੋ ਫਤਿਹਪੁਰ ਭੰਗਵਾਂ, ਜਾਣੀਆਂ ਚਾਹਲ, ਗੱਟਾ ਮੰਡੀ ਕਾਸੂ, ਲੋਹੀਆਂ ਦਾ ਏਰੀਆ, ਉਹਦੇ ਨੇੜੇ ਹੈ ਜੀ। ਇਹ ਲਗਾਤਾਰ ਜੋ ਮਿੱਟੀ ਪਾਉਣ ਦੇ ਕਾਰਜ ਚੱਲ ਰਹੇ ਆ ਜੀ। ਦਰਿਆ ਸਤਲੁਜ ਦੇ ਵਿੱਚੋਂ ਜੋ ਪਾਣੀ ਨਾਲ ਹੀ ਜੋ ਮਿੱਟੀ ਆਈ ਹੈ ਜੀ, ਉਸ ਨੂੰ ਕੱਢ ਕੇ ਬੰਨ੍ਹ ਤੇ ਪਾਇਆ ਜਾ ਰਿਹਾ ਜੀ। ਦੋ ਕਾਰਜ ਹੋ ਰਹੇ ਆ ਜੀ, ਇੱਕ ਬੰਨ੍ਹ ਮਜ਼ਬੂਤ ਹੋ ਰਿਹਾ ਅਤੇ ਦੂਸਰਾ ਜੋ ਕਿਸਾਨ ਵੀਰਾਂ ਦੇ ਖੇਤਾਂ 'ਚ ਮਿੱਟੀ ਪਈ ਹੈ ਜੀ, ਉਹ ਕੱਢੀ ਜਾ ਰਹੀ ਹੈ ਜੀ। ਉਹ ਸਾਹਮਣੇ ਪੋਕਲੈਨ ਮਸ਼ੀਨ ਜੋ ਦਰਿਆ 'ਚ ਲੱਗੀ ਹੈ ਜੀ, ਇਹ ਟਰਾਲੀਆਂ ਭਰ ਕੇ ਲਗਾਤਾਰ ਜੋ ਚਾਰ ਮਸ਼ੀਨਾਂ ਇੱਥੇ ਲੱਗੀਆਂ ਜੀ, ਦੋ ਪੋਕਲੈਨ ਮਸ਼ੀਨਾਂ ਅਤੇ ਦੋ JCB ਮਸ਼ੀਨਾਂ। ਇਹ ਲਗਾਤਾਰ ਜੋ ਹਫ਼ਤੇ ਤੋਂ ਕਾਰ ਸੇਵਾ ਚੱਲ ਰਹੀ ਹੈ ਜੀ। ਇਹ ਸਾਰਾ ਕਾਰਜ ਜੋ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਵਿੱਚ ਚੱਲ ਰਿਹਾ ਜੀ। ਜੋ ਨੇੜਲੇ ਪਿੰਡਾਂ ਦੇ ਲੋਕ ਆਪਣੀਆਂ ਟਰਾਲੀਆਂ ਲਿਆ ਰਹੇ ਆ ਜੀ, ਉਹਨਾਂ ਵਿੱਚ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਦਰਿਆ ਸਤਲੁਜ ਦਾ ਧੁੱਸੀ ਬੰਨ੍ਹ। ਇਹ ਇੱਕ ਪੰਥ ਦੋ ਕਾਜ ਹੋ ਰਹੇ ਆ ਜੀ। ਇੱਕ ਇਹ ਜੋ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਜੋ ਟੋਏ ਪਏ ਸੀ, ਉਹ ਪੋਕਲੈਨ ਮਸ਼ੀਨਾਂ ਦੀ ਮਦਦ ਨਾਲ ਇਹ ਮਿੱਟੀ ਬਾਹਰ ਕੱਢੀ ਜਾ ਰਹੀ ਹੈ ਤੇ ਦੂਸਰਾ ਬੰਨ੍ਹ ਮਜ਼ਬੂਤ ਕੀਤਾ ਜਾ ਰਿਹਾ।